ਅੱਜ ਮੈਂ ਬਤੌਰ ਐਸਪੀਡੀ ਬਟਾਲਾ ਜੁਆਇਨ ਕੀਤਾ ਹੈ ਤੇ ਜੁਆਇਨ ਕਰਨ ਤੋਂ ਬਾਅਦ ਸ਼ਹਿਰ ਦੇ ਜਿਹੜਾ ਸ਼ਾਮ ਦਾ ਇੱਕ ਚੈਕਿੰਗ ਦੇ ਦੌਰਾਨ ਅਸੀਂ ਸਾਰੇ ਸ਼ਹਿਰ ਦੇ ਵਿੱਚ ਨਾਕਾਬੰਦੀ ਕਰਾਈ ਹੈ ਸਾਰੀ ਡਿਸਟ੍ਰਿਕਟ ਦੇ ਵਿੱਚ ਨਾਕਾਬੰਦੀ ਕਰਾਈ ਹੈ 5 ਤੋਂ 7 ਸਪੈਸ਼ਲ ਨਾਕਾਬੰਦੀ ਸੀ ਜਿਹਦੇ ਵਿੱਚ ਸਾਰੇ ਹੁਕਮਤਾ ਜੀਓਜ਼ ਤੇ ਐਸਐਚਓ ਸਾਰੇ ਫੀਲਡ ਵਿੱਚ ਨੇ ਇਹਦੇ ਵਿੱਚ ਸਪੈਸ਼ਲ ਤੌਰ ਤੇ ਟ੍ਰਿਪਲ ਰਾਈਡਿੰਗ ਬਿਨਾ ਨੰਬਰ ਦੇ ਮੋਟਰਸਾਈਕਲ ਅਤੇ ਵਿਦਾਊਟ ਆਰਸੀ ਜਿਹੜੇ ਮੋਟਰਸਾਈਕਲ ਵਗੈਰਾ ਨੇ ਉਹਨਾਂ ਨੂੰ ਚੈੱਕ ਕੀਤਾ ਜਾ ਰਿਹਾ ਹੈ। ਇਹਦੇ ਨਾਲ ਨਾਲ ਜਿਹੜੀਆਂ ਗੱਡੀਆਂ ਨੇ ਜਿਨ੍ਹਾਂ ਦੇ ਵਿੱਚ ਸਾਨੂੰ ਕੋਈ ਵੀ ਸ਼ੱਕੀ ਵਿਅਕਤੀ ਜਾਂ ਸ਼ੱਕੀ ਹਾਲਾਤ ਵਿੱਚ ਲੱਗਦੀਆਂ ਨੇ ਉਹਨਾਂ ਨੂੰ ਚੈੱਕ ਕੀਤਾ ਜਾ ਰਿਹਾ ਹੈ। ਸੋ ਅੱਜ ਸ਼ਾਮ ਦੀ ਨਾਕਾਬੰਦੀ ਦਾ ਇਹ ਮਤਲਬ ਹੈ। ਜੀ ਜੀ ਸਿਕਨ ਤਾਂ ਬੰਦੂ ਜੀ ਮਹਾਰਤ ਦੇ ਜੀ ਆ ਹੱਥ ਸਾਡੇ ਕਾਏ ਜਿਆ ਪਰਮ ਨਾ ਆਏ। ਜੀ ਜੀ ਐਕਜੂਟ ਪੁਆਇੰਟਾਂ ਦੇ ਉੱਤੇ ਪੁਲਿਸ ਨੂੰ ਕਿੰਨੇ ਗਤੀਵਾਂ ਜੀ ਇਹ ਅੱਜ ਦੀ ਜਿਹੜੀ ਨਾਕਾਬੰਦੀ ਸੀਗੀ ਇਹ ਸਪੈਸੀਫਿਕਲੀ ਜਿਹੜੇ populated area ਜਿੱਥੇ ਜ਼ਿਆਦਾ ਭੀੜ-ਪਾੜ ਦੇ ਰਹੀ ਹੈ ਉਹਦੇ ਵਿੱਚ ਕਰਾਈ ਗਈ ਸੋ ਦੈਟ ਪਬਲਿਕ ਨੂੰ ਪੁਲਿਸ ਦੀ ਜਿਹੜੀ ਪ੍ਰੈਜ਼ੈਂਸ ਹੈ ਉਹ ਦਿਖੇ ਤੇ ਸਾਡੀ ਜਿਹੜੀ ਅਸੀਂ ਸ਼ਾਮ ਦੀ ਚੈਕਿੰਗ ਕਰ ਰਹੇ ਹਾਂ ਉਹਦੇ ਬਾਰੇ ਜਾਣੂ ਕਰਾ ਸਕੀਏ ਕਾਨੂੰਨ ਬਾਰੇ ਜਾਣੂ ਕਰਾ ਸਕੀਏ ਆ ਤਾਂ ਤਾਂ ਗੁਰਨਾਰਕ ਸਾਹਿਬ ਜੀ ਜਦੋਂ ਆ ਇਹ ਵਿਆਹ ਸਮਾਗਮ ਆਣਾ ਹੈ ਉਦੋਂ ਜਿਹੜੇ ਐਗਜ਼ਿਟ ਪੁਆਇੰਟਸ ਨੇ ਉਹਦੇ ਉੱਤੇ ਵੀ ਸਪੈਸ਼ਲ ਲਾਕਾਬੰਦੀ ਕਰਾਈ ਜਾਵੇਗੀ ਇੰਟਰ ਡਿਸਟ੍ਰਿਕਟ ਜਿਹੜੇ ਨਾਕੇ ਨੇ ਉਹਨਾਂ ਨੂੰ ਸਟਰੋਂਗ ਕੀਤਾ ਜਾਏਗਾ ਤਾਂ ਜੋ ਬਟਾਲਾ ਸ਼ਹਿਰ ਦੇ ਵਿੱਚ ਆਉਣ ਅਤੇ ਜਾਣ ਵਾਲੀਆਂ ਗੱਡੀਆਂ ਜਿਹੜੀਆਂ ਉਹਨਾਂ ਉੱਤੇ ਪੂਰਾ ਧਿਆਨ ਰੱਖਿਆ ਜਾ ਸਕੇ। ਮਾਨਯੋਗ ਐਸਐਸਓ ਜੀ ਲੈ ਕੇ ਐਸਐਸਪੀ ਸਾਹਿਬ ਜਨੂ ਚਲੋ ਇਹ ਚੰਗੀ ਗੱਲ ਹੈ ਜੀ ਇੱਕ ਬਟਾਲਾ ਨੂੰ ਬਹੁਤ ਯੰਗ ਟੀਮ ਮਿਲੀ ਹੈ ਰਾਈਟ ਫਰੋਮ ਐਸਐਚਓਜ਼ ਡੀਐਸਪੀਜ਼ ਐਸਪੀ ਤੇ ਸਾਡੇ ਮਾਨਯੋਗ ਐਸਐਸਪੀ ਸਾਹਿਬ সোহেল ਮੀਰ ਜੀ ਆਈਪੀਐਸ ਬਾਡੀ ਯੰਗਰ ਦੇ ਹਾਰਡ ਵਰਕਿੰਗ ਅਫੀਸਰ ਨੇ ਸਾਨੂੰ ਪੂਰੀ ਯਕੀਨ ਹੈ ਕਿ ਉਹਨਾਂ ਦੇ ਦਿਸ਼ਾ ਨਿਰਦੇਸ਼ ਤੇ ਚੱਲਦੇ ਹੋਏ ਅਸੀਂ ਬਟਾਲਾ ਸ਼ਹਿਰ ਨੂੰ ਜਿਹੜੀਆਂ ਮੁਸ਼ਕਲਾਂ ਨੇ ਉਹਨਾਂ ਨੂੰ ਹੱਲ ਕਰਨ ਦੇ ਵਿੱਚ ਕਾਮਯਾਬ ਹੋਵਾਂਗੇ ਅਪੀਲ ਦੀ ਜੱਜ ਸਰ ਅਪੀਲ ਤੇ ਦੇਖੋ ਜੀ ਸਾਡੀ ਇੱਕੋ ਹੀ ਹੈ ਪਬਲਿਕ ਨੂੰ ਪੁਲਿਸ ਦਾ ਸਾਥ ਦੇਣਾ ਚਾਹੀਦਾ ਹੈ ਇਹ ਪੁਲਿਸ ਪਬਲਿਕ ਦਾ ਜਿਹੜਾ ਰਿਲੇਸ਼ਨ ਹੈ ਇਹਨੂੰ ਸਟਰੋਂਗ ਰੱਖਣਾ ਚਾਹੀਦਾ ਹੈ ਜਿਹੜਾ ਚੰਗਾ ਵਿਅਕਤੀ ਹੈ ਉਹ ਪੁਲਿਸ ਦੇ ਨਾਲ ਖੜ ਕੇ ਜਿਹੜਾ ਸਮਾਜ ਨੂੰ ਸੁਧਾਰਨ ਵਿੱਚ ਸਾਡਾ ਸਾਥ ਦੇਵੇ ਤੇ ਜਿਹੜਾ ਮਾੜਾ ਵਿਅਕਤੀ ਹੈ ਉਹਦੇ ਵਿੱਚ ਜਿਹੜਾ ਪੁਲਿਸ ਦਾ ਡਰ ਹੈ ਉਹ ਬਣਿਆ ਰਹਿਣਾ ਚਾਹੀਦਾ ਉਹਨੂੰ ਬਰਕਰਾਰ ਅਸੀਂ ਰੱਖਣ ਦੀ ਪੂਰੀ ਪੂਰੀ ਕੋਸ਼ਿਸ਼ ਕਰਾਂਗੇ ਅਤੇ ਮਾੜੇ ਵਿਅਕਤੀ ਨੂੰ ਜਿਹੜਾ ਪੁਲਿਸ ਦਾ ਇੱਕ ਦਬਦਬਾ ਹੈ ਉਹ ਆਉਣ ਵਾਲੇ ਦਿਨਾਂ ਜਰੂਰ ਦੇਕੇਗਾ